ਸਟਾਫ ਅਧਿਆਪਕ ਸਾਨੂੰ ਸਾਰਿਆਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਅਸੀਂ ਇੱਥੇ ਕਰਾਉਣ ਜਾ ਰਹੇ ਹਾਂ ਭੰਡ, ਜੋ ਕਿ ਇੱਕ ਪੁਰਾਤਨ ਕਲਾ ਹੈ, ਠੀਕ ਹੈ, ਵੀ ਜਿਹੜੇ ਮਰਾਸੀ ਆਉਂਦੇ ਹੁੰਦੇ ਸੀ ਪਿੰਡ ਦੇ ਵਿੱਚ, ਜਦੋਂ ਮੰਗਣ ਆਉਂਦੇ ਹੁੰਦੇ ਸੀ, ਉਦੋਂ ਮਨੋਰੰਜਨ ਕਰਕੇ ਆਉਂਦੇ ਸੀ, ਠੀਕ ਹੈ। ਉਹ ਕਲਾ ਵਾ ਉਹ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਆ ਮੇਰੇ ਸਾਥੀ।
ਕਦੇ ਪਾ ਕੇ ਨਹੀਂ ਵਿਖਾਇਆ, ਇਹ ਰੰਗ ਕਦੇ ਨਹੀਂ ਪਾਇਆ, ਕਦੇ ਪਾ ਕੇ ਨਹੀਂ ਵਿਖਾਇਆ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ।
ਓ ਖੈਰ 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 ਹੋਵੇ।
ਉਹ ਥੱਲੇ ਮਰਾਸੀ ਦੇ ਉੱਤੇ।
ਓ ਬਸ ਕਰ ਲੜਦਿਆ।
ਲਓ ਜੀ ਜਮਾਨੋ, ਜਿਹੜੇ ਹਿਸਾਬ ਨਾਲ ਮੈਡਮ ਮਾਸਟਰ ਆਏ ਆ, ਮੈਨੂੰ ਲੱਗਦਾ ਪ੍ਰੋਗਰਾਮ ਬੜੀ ਦੇਰ ਤੱਕ ਚੱਲੇਗਾ।
ਉਹ ਦੇਰ ਤੱਕ ਕੀ ਚੱਲੇਗਾ?
ਉਹ ਜਿਹੜੇ ਹਿਸਾਬ ਨਾਲ ਜਵਾਕ
ਉਹ ਰਾਤ ਨੂੰ ਤਾਂ ਕੋਈ ਤੁਹਾਡਾ ਬੁੜਾ ਚੱਲੇਗਾ। ਉਹ ਤੁਸੀਂ ਠੰਡ ਮਾਰ ਦੇਗਾ। ਉਹ ਬੱਚੇ ਕਮਜ਼ੋਰ ਆ।
ਲਓ ਵੀ ਜਮਾਨੋ, ਇਹਨਾਂ ਦੇ ਘਰੇ ਆ ਗਿਆ ਬਾਬਾ।
ਬਾਬਾ
ਰਵੀ ਓਏ।
ਬੇਟਾ ਕੁਝ ਦੇ ਦੇ।
ਬੇਟਾ ਕੁਝ ਦੇ ਦੇ।
ਕਹਿੰਦਾ ਬੇਟਾ ਕੁਝ ਦੇ ਦੇ।
ਉਹ ਕੀ ਦਿੱਤਾ?
ਚਵਲ ਨੇ ਗੇਟ 'ਚ ਉਂਗਲ ਦੇ
ਦਿੱਤੀ। ਫਿੱਟੇ ਮੂੰਹ। ਓ ਰਹਿਣ ਦੇ। ਉਹ ਬਸ ਵੀ ਕਰ। ਲੋ ਜੀ ਜ਼ਮਾਨੋ, ਸਾਡਾ ਮਰਾਸੀ ਸਾਈਕਲ ਤੇ ਗਲੀ ਵਿੱਚ ਦੀ ਲੰਘਿਆ ਜਾਵੇ।
ਲੰਘਿਆ ਜਾਵੇ।
ਇਹਨੂੰ ਟੱਕਰ ਗਿਆ ਬਾਬਾ।
ਬਾਬਾ।
ਕਹਿੰਦਾ ਬੇਟਾ ਕੁਝ ਦੇ ਦੇ।
ਜੇ ਬੇਟਾ
ਬੇਟਾ ਕੁਝ ਦੇ ਦੇ। ਇਹਨੇ ਸਾਈਕਲ ਤੇ ਝੂਟੇ ਦਿੱਤੇ।
ਉਹ ਲਾਂਤੀਆ।
ਉਹ ਚੱਲ ਲੈ ਗਈ।
ਉਹ ਬੇਇੱਜ਼ਤੀ
ਉਹ ਝੂਟਾ ਵੀ ਅੱਧ ਚ ਹੀ ਰਹਿ ਗਿਆ। ਬਾਬਾ ਗਾਲਾਂ ਕੱਢੇ।
ਲੈ ਮਰਾਸੀ ਦੀ ਸੁਣ ਲਓ।
ਸੁਣਾ ਦੇ।
ਕਹਿੰਦਾ ਬਾਪੂ ਚੋਰੀ ਯਾਰੀ ਦਾ ਬੜਾ ਸ਼ੌਕੀਨ।
ਬੜਾ ਸ਼ੌਕੀਨ।
ਕਿਸੇ ਦੇ ਘਰੇ ਚੋਰੀ ਕਰਨ ਵਗ ਗਿਆ।
ਵਗ ਗਿਆ।
ਚੋਰੀ ਕੀਤੀ।
ਕੀਤੀ।
ਕੰਧ ਟੱਪਿਆ।
ਟੱਪਿਆ।
ਪੁਲਿਸ ਨੇ ਫੜ ਲਿਆ।
ਓਏ ਕਿਵੇਂ?
ਪਤੰਦਰ ਥਾਣੇ ਦੀ ਟੱਪ ਗਿਆ।
ਉਹ ਫਿੱਟੇ ਮੂੰਹ।
ਉਹਨਾਂ ਨੇ ਕੁੱਟ ਕੁੱਟ ਚੀਪਾ ਕਰ ਬਾਪੂ ਝਾਕੀ।
ਉਹ ਰਹਿਣ ਦੇ। ਬਸ ਵੀ ਕਰ। ਲਓ ਜੀ ਜ਼ਮਾਨੇ ਦਾ ਬਾਪੂ ਵੀ ਚੋਰੀ ਯਾਰੀ ਦਾ ਬੜਾ ਸ਼ੌਕੀਨ।
ਬੜਾ ਸ਼ੌਕੀਨ।
ਹੱਦ ਤੋਂ ਵੱਧ ਦਾ ਸ਼ੌਕੀਨ।
ਵੱਧ ਸ਼ੌਕੀਨ।
ਕਿਸੇ ਦੇ ਘਰੇ ਚੋਰੀ ਕਰਨ ਵਗ ਗਿਆ।
ਵਗ ਗਿਆ।
ਅਗਲਾ ਨੇ ਫੜ ਲਿਆ।
ਕਾਹਤੋਂ?
ਪਤੰਦਰ ਪੀਪਣੀ ਵਾਲੇ ਬੂਟ ਪਾ ਗਿਆ।
ਉਹ ਲਾਂਤੀਆ।
ਉਹ ਮੌਕੇ ਤੇ ਪੀਪਣੀ ਵੱਜ ਗਈ।
ਕੀ ਕਰਦਾ?
ਕੰਮ ਪੀਪੋ ਪੀਪਣੀ ਉਹ।
ਲੋ ਜੀ ਜਮਾਨੋ, ਆਏ ਦੀ ਸੁਣ ਲਓ।
ਸੁਣਾ ਦੇ।
ਇਹਨੂੰ ਆਰਮੀ ਦਾ ਬੜਾ ਸ਼ੌਕੀਨ।
ਸ਼ੌਕੀਨ।
ਟ੍ਰੇਨਿੰਗ ਕੀਤੀ।
ਕੀਤੀ।
ਤੇ ਭਰਤੀ ਹੋ ਗਿਆ।
ਹੋ ਗਿਆ।
ਇਹਦੀ ਮਾੜੀ ਕਿਸਮਤ।
ਕਿਸਮਤ।
ਤੇ ਉੱਥੇ ਗੋਲੀਆਂ ਚੱਲ ਗਈਆਂ।
ਠਾ ਠੂ ਠਾ ਠੂ।
ਗੋਲੀਆਂ ਚੱਲ ਗਈਆਂ।
ਠਾ ਠੂ ਠਾ ਠੂ।
ਮਰਾਸੀ ਨੇ ਚੱਕਿਆ ਸਮਾਨ ਤੇ ਘਰੇ ਆ ਗਿਆ।
ਓਏ ਆ ਗਿਆ।
ਚੱਕਿਆ ਸਮਾਨ ਤੇ ਘਰੇ ਆ ਗਿਆ।
ਉਹ ਕਿਉਂ?
ਕਹਿੰਦਾ ਸਮਝਦਾਰ ਨੂੰ ਇਸ਼ਾਰਾ ਕਾਫੀ ਹੈ।
ਫਿੱਟੇ ਮੂੰਹ।
ਜਵਾਕ ਨੂੰ ਬੇਬੇ ਡੀਕਦੀ ਹੈ।
ਉਹ ਰਹਿਣ ਦੇ। ਬਸ ਵੀ ਕਰ। ਲਓ ਜੀ ਜ਼ਮਾਨੇ, ਮਰਾਸੀ ਕਰੇ ਚੋਰੀ ਚਕਾਰੀ ਤੇ ਤੁੱਕੇ ਜਨ ਆਰਮੀ ਚ ਭਰਤੀ ਹੋ ਗਿਆ।
ਭਰਤੀ ਹੋ ਗਿਆ।
ਇਹਦੀ ਡਿਊਟੀ ਲੱਗ ਗਈ ਬਾਰਡਰ ਤੇ।
ਬਾਰਡਰ ਤੇ।
ਉਹ ਚਵਲ ਦੀ ਚੋਰੀ ਕਰਨ ਦੀ ਆਦਤ ਫਿਰ ਵੀ ਨਹੀਂ ਗਈ।
ਕਿੱਥੇ ਜਾਂਦੀ ਆ?
ਉਹ ਬਾਰਡਰ ਤੇ ਖੜਾ ਤਾਰ ਇਕੱਠੀ ਕਰੀ ਜਾਵੇ।
ਕਰੀ ਜਾਵੇ।
ਉਹ ਪਿੱਛੋਂ ਅਫਸਰ ਆਇਆ।
ਅਫਸਰ ਆਇਆ।
ਕਹਿੰਦਾ ਜਵਾਨ ਕੀ ਕਰ ਰਹੇ ਹੋ?
ਕਹਿੰਦਾ ਜਵਾਨ ਕੀ ਕਰ ਰਹੇ ਹੋ?
ਜਵਾਨ ਕੀ ਕਰ ਰਹੇ ਹੋ?
ਕਹਿੰਦਾ ਜਵਾਨ ਕੀ ਕਰ ਰਹੇ ਹੋ?
ਚਵਲ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਮੈਨੂੰ ਲੱਗਾ ਕਿਤੇ ਸਮਝੌਤਾ ਹੋ ਗਿਆ।
ਲਾਂਤੀਆ।
ਉਹ ਸਾਡੀ ਬੱਕਰੀ ਉਧਰ ਲੰਘ ਗਈ। ਉਹ ਮੇਰੀ ਬੇਬੇ ਵੀ ਉਧਰੋਂ ਆਈ ਸੀ।
ਲੋ ਜਜਮਾਨੋ, ਮਰਾਸੀ ਦਾ ਹੋ ਗਿਆ ਨਵਾਂ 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 ਵਿਆਹ।
ਵਿਆਹ।
ਪਹਿਲੀ ਰਾਤ।
ਪਹਿਲੀ ਰਾਤ।
ਇਹ ਆਪਦੀ ਘਰ ਵਾਲੀ ਕੋਲ ਕਹਿੰਦਾ ਜਾ ਕੇ ਕਹਿੰਦਾ ਜਾਨੂ ਕੁਝ ਐਸਾ ਕਰੋ ਕਿ ਤੜਪ ਜਾਵਾਂ।
ਜਾਨੂ ਕੁਝ ਐਸਾ ਕਰੋ ਕਿ ਤੜਪ ਜਾਵਾਂ।
ਮੇਰੀ ਘਰ ਵਾਲੀ ਕਹਿੰਦੀ ਜਾਨੂ ਕੁਝ ਐਸਾ ਕਰੋ ਕਿ ਤੜਪ ਜਾਵਾਂ।
ਤੜਪ ਜਾਵਾਂ।
ਪਤਾ ਕੀ ਕੀਤਾ?
ਕੀ ਕੀਤਾ?
ਮਰਾਸੀ ਜੱਟ ਨੇ ਗਿੱਟੇ ਤੇ ਬੀੜੀ ਲਾਤੀ।
ਤੈਨੂੰ ਉਹ ਰਹਿਣ ਦੇ, ਕੁਛ ਨਹੀਂ ਕਰ। ਲੈ ਵੀ ਜਮਾਨੋ, ਮਰਾਸੀ ਦਾ ਹੋਇਆ ਨਵਾਂ ਨਵਾਂ ਵਿਆਹ।
ਫੇਰ ਮਰਾਸੀ ਵਿਆਹ
ਪਹਿਲੀ ਰਾਤ ਇਹ ਆਪਦੀ ਘਰ ਵਾਲੀ ਕੋਲੇ ਗਿਆ, ਕਹਿੰਦਾ ਭਾਗਵਾਨ ਨੇ ਮੰਗ ਕੀ ਮੰਗਦੀ, ਅੱਜ ਮੈਂ ਬੜਾ ਖੁਸ਼ ਹਾਂ।
ਗਿਆ, ਕਹਿੰਦਾ ਭਗਵਾਨ ਨੇ ਮੰਗ ਕੀ ਮੰਗਦੀ, ਅੱਜ ਮੈਂ ਬੜਾ ਖੁਸ਼ ਹਾਂ।
ਕਹਿੰਦਾ ਭਗਵਾਨ ਨੇ ਮੰਗ ਲਾ ਜੋ ਮੰਗਣਾ, ਅੱਜ ਮੈਂ ਬੜਾ ਖੁਸ਼ ਹਾਂ।
ਉਹ ਕੀ ਮੰਗਿਆ?
ਉਹਨੇ ਪਰਚੋਂ ਫੋਟੋ ਕੱਢੀ, ਕਹਿੰਦੀ ਆ ਬੰਦਾ ਹੀ ਲਿਆ ਦੇ।
ਉਹ ਮਰਾਸੀਆ
ਓਏ ਸਾਰਾ ਦਿਨ ਮੈਨੂੰ ਭਾਲੀ ਗਿਆ, ਫੋਟੋ ਮੇਰੀ ਸੀ।
ਲਾਹੌਰ ਸੁਣ ਲੈ, ਬਾਹਰਲੇ ਦੇਸ਼ ਦੀ ਬੁੜੀਆਂ ਨੇ ਬੜੀ ਤਰੱਕੀ ਕੀਤੀ।
ਸੁਣਾ ਦੇ। ਕੈਨੇਡਾ ਤੇ ਅਮਰੀਕਾ ਨੇ ਓਏ
ਕੋਈ ਫੁੱਟਬਾਲ, ਕੋਈ ਕ੍ਰਿਕਟ ਤੇ ਕੋਈ ਟੇਬਲ ਟੈਨਿਸ ਖੇਡਦੀ ਹੈ।
ਖੇਡਦੀ ਆ।
ਉਹ ਕੋਈ ਫੁੱਟਬਾਲ, ਕੋਈ ਕ੍ਰਿਕਟ ਤੇ ਕੋਈ ਟੇਬਲ ਟੈਨਿਸ ਖੇਡਦੀ ਹੈ।
ਓਏ ਆਪਣੇ ਵਾਲੀਆਂ ਨਹੀਂ ਖੇਡਦੀਆਂ ਕੀ?
ਉਹ ਖੇਡਦੀ ਹੈ ਫੋਨ ਤੇ ਲੁੱਡੋ ਤੇ ਰਾਤ ਨੂੰ ਦੇ ਰਿਹਾ ਭੱਜ ਭੱਜ ਕੇ ਤੈਨੂੰ ਬਾਬਾ ਹੈਗਾ।
ਫਟੇ ਮੂੰਹ, ਓ ਰਹਿਣ ਦੇ, ਓ ਕੁੜੀ ਗੁੱਸਾ ਕਰ ਜੂ।
ਲਾਹੌਰ ਸੁਣ ਲੈ, ਮਰਾਸੀ ਨੂੰ ਹੋ ਗਿਆ ਕਿਸੇ ਐਥਲੀਟ ਕੁੜੀ ਨਾਲ ਪਿਆਰ ਤੇ ਉਹ ਚਾਰ ਸੌ ਮੀਟਰ ਰੇਸ ਲਾਇਆ ਕਰੇ।
ਸੁਣਾ ਦੇ। ਪਿਆਰ ਲਾਇਆ ਕਰੇ।
ਇਹਨਾਂ ਦੇ ਪਿੰਡ ਟੂਰਨਾਮੈਂਟ ਕਰਾਇਆ ਤੇ ਉਹ ਤੁੱਕੇ ਦੇ ਨਾਲ ਰੇਸ ਜਿੱਤ ਗਈ।
ਕਰਾਇਆ। ਉਹ ਜਿਤਨੇ ਸੀ ਤੇਰੀ ਭਰਜਾਈ ਸੀ।
ਉਹ ਮਰਾਸੀ ਨੇ ਦੋ ਲਾਏ ਪੇਗ ਤੇ ਕਹਿੰਦਾ ਭਾਗਵਾਨ ਨੇ ਭੱਜ ਕੇ ਦਿਖਾ।
ਬਾਗਵਾਨ ਨੇ ਭੱਜ ਕੇ ਦਿਖਾ।
ਦੋ ਲਾਏ ਪੈਗ ਤੇ ਕਹਿੰਦਾ ਭਾਗਵਾਨ ਨੇ ਭੱਜ ਕੇ ਦਿਖਾ।
ਉਹ ਬੜਾ ਭੱਜੀ ਹੋਣੀ ਆ।
ਹਾਂ, ਫੇਰ ਨੂੰ ਗਵਾਂਢੀਆਂ ਨੇ ਮੱਦੀ ਨਾਲ ਭੱਜ ਗਈ।
ਕਿੰਨਾ ਕੁ ਫਟੇ ਮੂੰਹ, ਉਹ ਰਹਿਣ ਦੇ, ਉਹ ਪੱਖ ਵੀ ਕਰਿਆ ਕਰ।
ਮਰਾਸੀ ਰੋਈ ਜਾਵੇ ਤੇ ਮੇਰੀ ਘਰ ਵਾਲੀ ਭੱਜ ਗਈ।
ਲੈ ਮਰਾਸੀਆ, ਤੈਨੂੰ ਪਤਾ ਕੱਲ ਮੈਨੂੰ ਆਏ ਸੀ ਵੇਖਣ ਵਾਲੇ। ਉਹ ਤੇਰਾ ਕਦੋਂ ਢਿੱਡ ਦੁਖਦਾ? ਮੈਨੂੰ ਵੇਖਣ ਵਾਲੇ ਆਏ ਸੀ, ਕਹਿੰਦੇ ਮੁੰਡਾ ਕੰਮ ਕੀ ਕਰਦਾ?
ਅੱਛਾ, ਕੀ ਕਰਦਾ?
ਮੈਂ ਕਿਹਾ ਐਮਏ ਥੀਏਟਰ ਦੀ ਕੀਤੀ ਆ, ਮੁੰਡਾ ਤਾਂ ਨਾਟਕ ਕਰਦਾ।
ਨਾਟਕ ਕਰਦਾ।
ਕਹਿੰਦੇ ਇਹਦੇ 'ਚ ਕੀ ਵੱਡੀ ਗੱਲ ਆ, ਨਾਟਕ ਤਾਂ ਸਾਡੀ ਕੁੜੀ ਵੀ ਕਰਦੀ ਆ।
ਉਹ ਲਾਂਟੀਆ ਬੇਇੱਜ਼ਤੀ ਕਰਦਾ।
ਓਏ ਹੱਥ ਨੂੰ ਡੇਢ ਸੌ ਕਰਕੇ ਦਿਖਾ ਦਿੱਤੀ। ਉਹ ਕੀ ਕਰਕੇ ਆਏ?
ਕੀ ਕਰਕੇ?
ਅਸੀਂ ਫੋਲੋ ਕਰਕੇ ਆਏ ਆ।
ਉਹ ਲਾਂਟੀਆ, ਉਹ ਲਾਂਟੀਆ, ਉਹ ਭਲਾ
ਉਹ ਸਾਰੀ ਦਿਹਾੜੀ ਰੀਲਾਂ ਵੇਖਦੇ ਆ, ਬੜੀਆਂ ਸੋਹਣੀਆਂ ਬਣਾਉਂਦੀ ਆ, ਉਹ ਬੜਾ ਤਗੜਾ ਫਿਲਟਰ ਲਾਉਂਦੀ ਆ।
ਲੈ ਮਰਾਸੀਆ ਬੇਰੁਜ਼ਗਾਰੀ ਦੀ ਸੁਣ ਲੈ।
ਸੁਣਾ ਦੇ।
ਮਰਾਸੀ ਨੇ ਨਵਾਂ ਨਵਾਂ ਕੰਮ ਤੋਰ ਲਿਆ ਭਾਂਡਿਆਂ ਦਾ।
ਕਿਹੜਾ? ਭਾਂਡਿਆਂ ਦਾ।
ਕਹਿੰਦਾ ਜੱਗ ਲੋ ਮੱਗ ਲੋ, ਕਹਿੰਦਾ ਜੱਗ ਲੋ ਮੱਗ ਲੋ, ਬੰਦੇ ਗਏ ਕੰਮ ਤੇ ਬੁੜੀਆਂ ਨੂੰ ਠੱਗ ਲੋ।
ਜੱਗ ਲੋ ਮੱਗ ਲੋ, ਅੱਗੇ ਵੀ ਬੋਲ। ਉਹ ਫਟੇ ਮੂੰਹ, ਉਹ ਰਹਿਣ ਦੇ।
ਉਹ ਮਾਰਦਾ ਇੱਥੇ ਹੱਸਦੀ ਆ।
ਓਏ ਇੱਥੇ ਵੀ ਕਬਾੜ ਦਾ ਕੰਮ ਤੋਰ ਲਿਆ।
ਲੋ ਇਹਨਾਂ ਦੇ ਘਰੇ ਆ ਗਏ ਡਾਕੂ।
ਡਾਕੂ।
ਇਹਦੀ ਬੇਬੇ ਨੂੰ ਕਹਿੰਦੇ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਕਰ ਦੇ ਤੇਰੇ ਕੋਲ ਜੋ ਕੁਝ ਹੈਗਾ।
ਇਹਨਾਂ ਇਹਦੀ ਬੇਬੇ ਨੂੰ ਕਹਿੰਦੇ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਉਹ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਇਹਦੀ ਬੇਬੇ ਨੇ ਅੱਖਾਂ ਕੱਢ ਦਿੱਤੀਆਂ।
ਉਹ ਫਿੱਟੇ ਮੂੰਹ।
ਫੇਰ ਕਹਿੰਦੇ ਕਹਿੰਦੇ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਉਹ ਫੇਰ ਕੀ ਕੱਢਿਆ?
ਇਹਦੀ ਬੇਬੇ ਨੇ ਹੋਰ ਅੱਖਾਂ ਕੱਢਤੀਆਂ।
ਉਹ ਰਹਿਣ ਦੇ।
ਉਹ ਤੀਜੇ ਨੰਬਰ ਤੇ ਉਹਨਾਂ ਨੇ ਬੰਦੂਕ ਤਾਣ ਲਈ।
ਉਹ ਤਾਣ ਲਈ।
ਕਹਿੰਦੇ ਕੱਢ ਦੇ ਤੇਰੇ ਕੋਲ ਜੋ ਕੁਝ ਹੈਗਾ।
ਉਹ ਕੀ ਕੱਢਿਆ?
ਇਹਦੀ ਬੇਬੇ ਨੇ ਪੇਟੀ ਥੱਲੋਂ ਇਹਨੂੰ ਕੱਢਤਾ।
ਉਹ ਫਿੱਟੇ ਮੂੰਹ, ਉਹ ਰਹਿਣ ਦੇ, ਉਹ ਪੱਖ ਵੀ ਕਰਿਆ ਕਰ।
ਉਹ ਮਾਰਦਾ ਲੈ ਮਰਾਸੀ
ਲਓ ਵੀ ਜਮਾਨੇ, ਇਹਨਾਂ ਦੇ ਘਰੇ ਵੀ ਆ ਗਏ ਡਾਕੂ, ਬੜੇ ਖਤਰਨਾਕ ਡਾਕੂ।
ਡਾਕੂ, ਖਤਰਨਾਕ ਡਾਕੂ।
ਉਹ ਲੈ ਕੇ ਕੁਝ ਨਹੀਂ ਗਏ, ਇਹਨੂੰ ਦੇ ਕੀ ਗਏ ਆ?
ਕੀ ਦੇ ਕੇ ਗਏ? ਕੀ?
ਪੰਜ ਸੱਤ ਕਰੀਮਾਂ ਦੇ ਕੇ ਕਹਿੰਦੇ ਆ ਲਾ ਕਰ, ਉਹ ਖਾ ਹੀ ਦਿੱਤਾ ਸੀ। ਉਹ ਗੋਰਾ ਹੋ ਜਾਏਗਾ, ਮੇਰਾ ਤਾਂ ਸਿਰ ਹੀ ਕੱਟਤਾ ਸੀ।
ਲਾਹੌਰ ਸੁਣ ਲੈ ਮਰਾਸੀਆ, ਮਰਾਸੀ ਦੀ ਰਿਸ਼ਤੇਦਾਰੀ ਦੀ ਸੁਣ ਲੋ।
ਸੁਣਾ ਦੇ, ਸੁਣਾ ਦੇ।
ਫੁੱਫੜੇ ਦਾ ਇੰਗਲੈਂਡ ਸੈੱਟ ਹੈ, ਮਾਸੀ ਇਹਦੀ ਕੈਨੇਡਾ ਸੈੱਟ ਹੈ, ਭੂਆ ਇਹਦੀ ਰਸ਼ੀਆ ਸੈੱਟ ਹੈ ਤੇ ਭੈਣ ਇਹਦੀ ਰਸ਼ੀਆ ਨਾਲ ਸੈੱਟ।
ਇੰਗਲੈਂਡ ਸੈੱਟ, ਉਹ ਸੈੱਟ ਸੱਟਿਆ। ਉਹ ਫਿੱਟੇ ਮੂੰਹ, ਉਹ ਰਹਿਣ ਦੇ, ਉਹ ਚੌੜਾ।
ਉਹ ਮਾਰਦਾ ਲੋ ਮਰਾਸੀ ਦੇ ਦੂਰ ਦਰਾਡੇ ਹੋ ਗਈ ਮੌਤ, ਤੇ ਮਰਾਸੀ ਨੂੰ ਲੈ ਕੇ ਕਹਿੰਦੇ ਤੂੰ ਸਿਆਣਾ ਮਰਾਸੀ।
ਮੌਤ। ਸਿਆਣਾ ਉਹ ਵੀ ਤੂੰ।
ਹਾਂ, ਮਰਾਸੀ ਨੂੰ ਕਫਨ ਦਾ ਕੱਪੜਾ ਸਮਾਨ ਭੇਜਤਾ।
ਹਾਂ ਫੇਰ ਭੇਜਤਾ।
ਦਰਜੀ ਜਾ ਕੇ ਕਹਿੰਦਾ ਮਰਾਸੀ ਆ ਕੱਪੜਾ ਵੱਧ ਗਿਆ, ਇਹਦਾ ਕੀ ਕਰਾਂ?
ਵੱਧ ਗਿਆ, ਕੀ ਕਰਾਂ?
ਇਹ ਕਹਿੰਦਾ ਸਾਡੀ ਬੇਬੇ ਦਾ ਵੀ ਬਣਾ ਦੇ।
ਤੈਨੂੰ ਉਹ ਜਿਉਂਦੀ ਨੂੰ ਮਾਰਤਾ।
ਉਹ ਲਾਂਤੀਆ, ਉਹ ਫੇਰ ਕੀ ਕਰਦਾ?
ਉਹ ਬਸ ਵੀ ਕਰ। ਲੋ ਮਰਾਸੀ ਦੇ ਦੂਰ ਦਰਾਡੇ ਵੀ ਹੋ ਗਈ ਮੌਤ।
ਮੌਤ।
ਇਹਨੂੰ ਕਹਿੰਦਾ ਮਰਾਸੀਆ ਤੂੰ ਹੈਗਾ ਸਿਆਣਾ, ਚੱਲ ਮੁਰਦੇ ਨੂੰ ਨਵਾਈ ਦਈਏ।
ਸਿਆਣਾ, ਨਵਾਈ ਦਈਏ।
ਇਹ ਭਰੇ ਡੱਬਾ ਉਹਦੇ ਸਿਰ 'ਚ ਪਾ ਦੇ,
ਭਰੇ ਡੱਬਾ ਤੇ ਸਿਰ ਤੇ ਪਾ ਦੇ, ਭਰੇ ਡੱਬਾ ਤੇ ਸਿਰ ਤੇ ਪਾ ਦੇ, ਉਹ ਗਿੱਟਿਆਂ ਤੇ ਵੀ ਪਾ ਦੇ।
ਭਰੇ ਡੱਬਾ ਸਿਰ 'ਚ ਪਾ ਦੇ, ਉਹ ਭਰੇ ਡੱਬਾ ਸਿਰ 'ਚ ਪਾ ਦੇ। ਉਹ ਗਰਮੀ ਬਾਲੀ ਆ, ਮੈਂ ਕਿਤੇ ਨਕਸੀਰ ਹੀ ਨਾ ਛੁੱਟ ਜੇ।
ਉਹ ਲਾਂਤੀਆ,
ਉਹ ਰਹਿਣ ਦੇ, ਉਹ ਬਸ ਵੀ ਕਰਿਆ ਕਰ। ਲੈ ਮਰਾਸੀਆ ਬੜਾ ਟਾਈਮ ਹੋ ਗਿਆ, ਬੜੀਆਂ ਚਵਲਾਂ ਹੋ ਗਈਆਂ।
ਲੈ ਲੈ ਮਰਾਸੀਆ ਕਹਾਣੀ ਸੁਣ ਲੈ।
ਸੁਣਾ ਦੇ।
ਕਹਿੰਦਾ ਏਕ ਤਾਂ ਪਿਆਸਾ ਕਊਆ।
ਉਹ ਰਹਿਣ ਦੇ, ਮੈਂ ਸੁਣੀ ਆ।
ਉਹ ਸੁਣ ਲੈ, ਉਹ ਸੁਣ ਲੈ।
ਉਹ ਮੈਂ ਸੁਣੀ ਆ, ਚੱਲ ਸੁਣਾ ਦੇ।
ਏਕ ਤਾਂ ਪਿਆਸਾ ਕਊਆ, ਏਕ ਤਾਂ ਪਿਆਸਾ ਕਊਆ।
ਏਕ ਥਾ ਪਿਆਸਾ ਕਊਆ। ਓਏ ਅੱਗੇ ਵੀ ਬੋਲੇਗਾ।
ਪੰਜਾਬ ਚੋਂ ਪਾਣੀ ਮੁੱਕ ਚੱਲਿਆ, ਉਹਨੇ ਲੈ ਲਿਆ ਪਊਆ।
ਤੈਨੂੰ ਉਹ ਰਹਿਣ ਦੇ, ਉਹ ਬਸ ਵੀ ਕਰਿਆ ਕਰ।
ਕਿਉਂ ਮਾਰਦਾ? ਉਹ ਵੀ ਹੱਸਦੀ ਆ। ਲੈ ਮਰਾਸੀਆ
ਤੈਨੂੰ ਪਤਾ ਪੰਜਾਬ 'ਚ ਪਾਣੀ ਮੁੱਕਦਾ ਜਾਂਦਾ।
ਜਾਂਦਾ,
ਉਹ ਮੇਰੇ ਦਾਦੇ ਪੜਦਾਦਾ ਨੇ ਪਾਣੀ ਨੂੰ ਬਚਾਉਣ ਦੀ ਬੜੀ ਵੱਡੀ ਮੁਹਿੰਮ ਚਲਾਈ, ਬੜੀ ਵੱਡੀ ਚਲਾਈ।
ਮੁਹਿੰਮ ਚਲਾਈ ਚਲਾਈ।
ਓਏ ਐਡੇ ਐਡੇ ਯਤਨ ਕੀਤੇ, ਉਹ ਪਾਣੀ ਤਾਂ ਬਚ ਗਿਆ, ਉਹ ਨਹੀਂ ਬਚੇ।
ਉਹ ਦੱਸ ਵੀ ਦੇ ਕਿਵੇਂ?
ਪਤੰਦਰ ਦਾਰੂ ਸੁੱਕੀ ਪੀਂਦੇ ਰਹੇ, ਉਹ ਪਾਣੀ ਤਾਂ ਬਚ ਗਿਆ, ਲੀਵਰ ਫੇਲ ਹੋ ਗਿਆ।
ਉਹ ਲਾਂਤੀਆ, ਉਹ ਬੇਇੱਜ਼ਤੀ ਕਰਦਾ।
ਉਹ ਅਸੀਂ ਉਹਨਾਂ ਦੀ ਮੱਟੀ ਤੇ ਵੀ ਪਊਆ ਰੱਖੀਦਾ।
ਲੋ ਯਾਰ ਮਰਾਸੀ ਨੂੰ ਹੋ ਗਿਆ ਇੰਸਟਾਗ੍ਰਾਮ ਤੇ ਪਿਆਰ।
ਪਿਆਰ
ਨਾ ਉਹਨੇ ਇਹਨੂੰ ਦੇਖਿਆ, ਨਾ ਇਹਨੇ ਉਹਨੂੰ ਦੇਖਿਆ,
ਉਹ ਫੇਰ ਹੀ ਹੋਇਆ, ਊਂ ਤਾਂ ਸ਼ਕਲ ਹੀ ਨਹੀਂ ਚੱਜਦੀ।
ਨਾ ਉਹਨੇ ਇਹਨੂੰ ਦੇਖਿਆ, ਨਾ ਇਹਨੇ ਉਹਨੂੰ ਦੇਖਿਆ।
ਨਹੀਂ ਵੇਖਿਆ।
ਇਹਨਾਂ ਦੇ ਪਿੰਡ ਕਣਕ ਮਿਲਦੀ ਸੀ।
ਮਿਲਦੀ ਸੀ।
ਇਹਨੇ ਫੋਨ ਲਾਇਆ, ਕਹਿੰਦਾ ਜਾਨੂ ਕਿੱਥੇ?
ਜਾਨੂ ਕਿੱਥੇ?
ਕਹਿੰਦੀ ਮੈਂ ਆਫਿਸ।
ਆਫਿਸ।
ਕਹਿੰਦਾ ਜਾਨੂ ਕਿੱਥੇ?
ਆਫਿਸ।
ਕਹਿੰਦੀ ਜਾਨੂ ਕਿੱਥੇ?
ਕਿੱਥੇ?
ਕਹਿੰਦਾ ਜਾਣਦਾ ਮੈਂ ਤੈਨੂੰ ਵੱਡੀ ਆਫਿਸ ਵਾਲੀ ਜਿਹੜੀ ਬਾਦਲ ਵਾਲੀ ਕਣਕ ਲੈਣੀ ਹੈ, ਤੀਜੇ ਨੰਬਰ ਤੇ ਮੈਂ ਕਹਿੰਦਾ ਆਧਾਰ ਕਾਰਡ ਫੜ ਤੇ ਦੇ ਜਵਾਬ।
ਆ ਫੁੱਟੇ ਮੂੰਹ, ਰਹਿਣ ਦੇ, ਬਸ ਵੀ ਕਰਿਆ ਕਰ। ਲਓ ਜਮਾਨੋ ਮਰਾਸੀ ਚੜਿਆ ਨਵਾਂ ਨਵਾਂ ਬੱਸ ਤੇ, ਇਹਦੇ ਲੱਗੀ ਬੀੜੀ ਦੀ ਤਲਬ, ਇਹਦੇ ਨਾਲ ਬੈਠਾ ਬਾਬਾ, ਇਹਨੇ ਬੀੜੀ ਲਾਈ, ਸੁਲਗਾਈ, ਉਹ ਬਾਬੇ ਦੇ ਚਾਦਰੇ ਤੇ ਪੈ ਗਈ।
ਲੋ ਮੇਰਾ ਬੱਸ ਤੇ ਤਲਬ, ਬਾਬਾ ਲਾਈ ਸੁਲਗਾਈ, ਬਾਬੇ ਦੇ ਚਾਦਰੇ ਤੇ ਪੈ ਗਈ।
ਬਾਬੇ ਨੂੰ ਕਹਿੰਦਾ ਬਾਬਾ ਮਾਫ ਕਰੀਂ ਤੇਰਾ ਪਿੰਡ ਕਿਹੜਾ?
ਕਹਿੰਦਾ ਬਾਬਾ ਮਾਫ ਕਰੀ ਤੇਰਾ ਪਿੰਡ ਕਿਹੜਾ?
ਬਾਬਾ ਮਾਫ ਕਰੀਂ ਤੇਰਾ ਪਿੰਡ ਕਿਹੜਾ?
ਕਹਿੰਦਾ ਬਾਬਾ ਮਾਫ ਕਰੀ ਤੇਰਾ ਪਿੰਡ ਕਿਹੜਾ?
ਬਾਬਾ ਅੱਗੋਂ ਪਤਾ ਕੀ ਬੋਲਿਆ?
ਕੀ ਬੋਲਿਆ?
ਕਹਿੰਦਾ ਚਾਦਰਾ ਫੂਕ ਕੇ ਚਵਲਾ ਸਬਰ ਨਹੀਂ ਆ, ਹੁਣ ਪਿੰਡ ਫੂਕੇਗਾ।
ਉਹ ਲਾਂਤੀਆ।
ਉਹ ਰਹਿਣ ਦੇ, ਮਰਾਸੀਆ ਬੇਇੱਜ਼ਤੀ ਕਰਾਤੀ।
ਲੋ ਮਰਾਸੀ ਦਾ ਹੋ ਗਿਆ ਵਿਆਹ। ਵਿਆਹ ਤੇ ਆਪਦੇ ਸਹੁਰੇ ਘਰੇ ਗਿਆ ਤੇ ਦਾਰੂ ਜ਼ਿਆਦਾ ਪੀ ਲਈ ਤੇ ਰਾਤ ਨੂੰ ਬਣਿਆ ਮੂਤ ਦਾ ਫਰੈਸ਼ਰ।
ਗਿਆ, ਉਹ ਪੀਣੀਓ ਸੀ ਫਰੈਸ਼ਰ
ਇਹ ਜਾ ਕੇ ਕਹਿੰਦਾ ਸਾਲੀਏ ਤੇਰਾ ਤਾਂ ਬਾਥਰੂਮ ਹੀ ਬੜਾ ਸੋਹਣਾ, ਗੇਟ ਖੋਲਾਂ ਤਾਂ ਬੱਤੀ ਜਗੇ, ਜੇ ਗੇਟ
ਬੁਝੇ
ਕਹਿੰਦਾ ਗੇਟ ਖੋਲਾਂ ਤਾਂ ਬੱਤੀ ਜਗੇ, ਜੇ ਗੇਟ ਬੰਦ ਕਰਾਂ ਤਾਂ ਬੱਤੀ ਬੁਝੇ। ਉਹ ਪਤਾ ਕੀ ਕਹਿੰਦੀ?
ਬੁੱਝਦੀ ਐ। ਕੀ ਕਹਿੰਦੀ?
ਕਹਿੰਦੀ ਕੰਜਰ ਦੇ ਪੁੱਤਾ ਸਾਰੀ ਰਾਤ ਵਿੱਚ ਤੇ ਹੀ ਮੂਤੀ ਕਿਉਂ ਮਾਰਦਾ ਕਰਦਾ ਕਰਦਾ
ਉਹ ਫਟੇ ਮੂੰਹ, ਉਹ ਰਹਿਣ ਦੇ, ਬਸ ਵੀ ਕਰਿਆ ਕਰ। ਲਓ ਜੀ ਜਮਾਨੋ, ਮਰਾਸੀ ਦੇ ਘਰੇ ਆਇਆ ਨਵਾਂ ਨਵਾਂ ਪ੍ਰਾਹੁਣਾ।
ਕੌਣ?
ਇਹਨਾਂ ਨੇ ਖਵਾ ਪਿਆ ਕੇ ਕਹਿੰਦੇ ਹੱਥ ਨਾਲ ਚਲੋ ਪ੍ਰਾਹੁਣੇ ਨੂੰ ਘੁਮਾ ਲਿਆਈਏ।
ਉਹ ਬਣਦਾ ਵੀ ਆ,
ਉਹ ਬਣਦਾ ਵੀ ਆ, ਕਹਿੰਦੇ ਪ੍ਰਾਹੁਣੇ ਨੂੰ ਘੁਮਾ ਲਿਆਈਏ।
ਕਮਾ ਲਈਏ।
ਇਹ ਪ੍ਰਾਹੁਣੇ ਨੂੰ ਲੈ ਗਏ ਨਹਿਰ ਦੇ ਕੰਢੇ।
ਨਹਿਰ ਦੇ ਕੰਢੇ
ਤੁਰੇ ਗਏ ਤੁਰੇ ਗਏ ਨੇ ਪ੍ਰਾਹੁਣੇ ਨੂੰ ਨਹਿਰ 'ਚ ਧੱਕਾ ਦੇਤਾ, ਧੱਕਾ ਦੇਤਾ।
ਧੱਕਾ ਦੇਤਾ, ਧੱਕਾ ਦੇਤਾ।
ਅੱਗੋਂ ਚਵਲ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਮੈਂ ਚੈੱਕ ਕਰਦਾ ਸੀ ਪ੍ਰਾਹੁਣਾ ਕਿੰਨੇ ਕੁ ਪਾਣੀ 'ਚ ਆ।
ਉਹ ਰਹਿਣ ਦੇ। ਉਹ ਮਰਾਸੀਆ, ਬੜੀਆਂ ਚਵਲਾਂ ਹੋ ਗਈਆਂ, ਜਵਾਕਾਂ ਨੂੰ ਕੋਈ ਚੱਜ ਦੀ ਅੱਜ ਦੀ ਗੱਲ ਸੁਣਾ ਤੇ ਘਰੇ ਚੱਲ ਗਏ।
ਬੇਇੱਜ਼ਤੀ ਕਰਦਾ। ਉਹ ਰੁਕ ਜਾ, ਪਹਿਲਾਂ ਇੱਕ ਹੋਰ ਸੁਣ ਲੈ।
ਸੁਣਾ ਦੇ।
ਮਰਾਸੀ ਦੇ ਲੜ ਗਿਆ ਸੱਪ ਤੇ ਸਾਰੇ ਪਿੰਡ 'ਚ ਰੌਲਾ ਪੈ।
ਸੱਪ ਲੜ ਗਿਆ, ਸੱਪ ਲੜ ਗਿਆ।
ਉਹ ਮਰਾਸੀ ਦੇ ਲੜ ਗਿਆ ਸੱਪ ਤੇ ਸਾਰੇ। ਉਹ ਕਹਿੰਦਾ ਕਿਹੜਾ?
ਉਹ ਕਿਹੜਾ?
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 ਉਹ ਲੱਡੋ ਵਾਲਾ।
ਉਹ ਫਿੱਟੇ ਮੂੰਹ।
ਉਹ ਬੇਇੱਜ਼ਤੀ ਕਰਦਾ।
ਉਹ ਰਹਿਣ ਦੇ, ਉਹ ਜ਼ਹਿਰ ਚੜ ਗਿਆ।
ਲੈ ਮਰਾਸੀਆ, ਬੜੀਆਂ ਚਵਲਾਂ ਹੋ ਗਈਆਂ, ਹੁਣ ਚੱਲੀਏ।
ਉਹ ਚੱਜ ਦੀ ਗੱਲ ਸੁਣਾ ਦੇ, ਮੈਡਮ ਮਾਸਟਰ ਟੇਢੇ ਜਿਹੇ ਚੱਕੀ ਜਾਂਦੇ ਆ।
ਉਹ ਲੈ ਸੁਣ ਲੈ।
ਸੁਣਾ ਦੇ।
ਕਹਿੰਦਾ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ ਤੇ ਕੋਈ ਡੰਗਰਾਂ ਤੇ ਲੈਂਟਰ ਲਾਈ ਫਿਰਦਾ।
ਲਾਈ ਫਿਰਦਾ।
ਕੋਈ ਕੂੜੇ ਦੇ ਢੇਰ ਚੋਂ ਰੋਟੀ ਲੱਭੇ, ਕੋਈ ਜਵਾਕਾਂ ਨੂੰ ਪੀਜੇ ਬਰਗਰ ਖਵਾਈ ਫਿਰਦਾ।
ਖਵਾਈ ਫਿਰਦਾ।
ਕੋਈ ਸਾਈਕਲ ਵੀ ਲਵੇ ਵਿਆਜ ਉੱਤੇ ਤੇ ਕਾਰਾਂ ਜੀਪਾਂ 'ਚ ਕੁੱਤੇ ਬਿਠਾਈ ਫਿਰਦਾ।
ਉਹ ਕਰ ਚੁੱਕਾ।
ਉਹ ਕਿਸੇ ਦੀ ਮੱਛਰ ਮਾਰਦੇ ਦੀ ਰਾਤ ਲੱਗੇ, ਕੋਈ ਚੂਚਿਆਂ ਤੇ ਜਨਰੇਟਰ ਲਾਈ ਫਿਰਦਾ।
ਸਹੀ ਗੱਲ ਆ ਮਰਾਸੀਆ, ਸਿਆਣਾ ਹੋਇਆ ਕਿ ਕੁੜੀਆਂ ਮੁੰਡਿਆਂ ਨੂੰ ਵੀ ਹੋਰ ਸੁਣਾ ਕੋਈ ਚੱਜ ਦੀ ਗੱਲ।
ਉਹ ਲੈ ਸੁਣ ਲੈ।
ਲੈ ਸੁਣਾ ਦੇ।
ਕਹਿੰਦਾ ਪਹਿਲਾ ਮਮਾ ਮੈਂ ਖਾਣ ਨੂੰ ਰੱਖਣ ਲੱਗ ਪਈਆਂ ਕੁੜੀਆਂ।
ਕੁੜੀਆਂ।
ਕਹਿੰਦਾ ਘਰ ਦਾ ਕੋਈ ਕੰਮ ਨਹੀਂ ਕਰਦੀਆਂ, ਰਹਿਣ ਝੱਗ ਤੇ ਜੁੜੀਆਂ।
ਉਹ ਸੱਚੀ ਗੱਲ ਆ ਜਮਾ।
ਕਹਿੰਦਾ ਅੱਜ ਕੱਲ ਦੀ ਬੋਲੀ ਹੋ ਗਈ ਕਾਲੀ ਕਾਵਾਂ ਦੀ। ਕਹਿੰਦਾ ਪੰਜ ਮੰਮਿਆਂ ਨੇ ਪੱਟਤੀ ਧਰਤੀ ਪੰਜ ਦਰਿਆਵਾਂ ਦੀ।
ਓਏ ਮੁੰਡਿਆਂ ਨੂੰ ਵੀ ਸਮਝਾ ਕੁਛ।
ਕਹਿੰਦਾ ਦੂਜਾ ਮੰਮਾ ਮੋਟਰਸਾਈਕਲ ਰੱਖਣ ਲੱਗ ਪਏ ਮੁੰਡੇ।
ਮੁੰਡੇ।
ਕਹਿੰਦਾ ਬਾਪੂ ਇਹਨਾਂ ਦਾ ਕੰਮ ਕਰੇ, ਰਹਿਣ ਬਣੇ ਸਦਾ ਗੁੰਡੇ।
ਗੁੰਡੇ।
ਕਹਿੰਦਾ ਅੱਜ ਕੱਲ ਵੀ ਬੋਲੀ ਹੋ ਗਈ ਕਾਲੀ ਮਾਵਾਂ ਦੀ। ਕਹਿੰਦਾ ਪੰਜ ਮੰਮਿਆਂ ਨੇ ਪੱਟਤੀ ਧਰਤੀ ਪੰਜ ਦਰਿਆਵਾਂ ਦੀ।
ਵਾਹ ਵਾਹ ਮਰਾਸੀਆ, ਸਿਆਣਾ ਹੋ ਗਿਆ। ਚੱਲ ਮੈਨੂੰ ਲੱਗਦਾ ਹੁਣ ਘਰੇ ਚੱਲਣਾ ਚਾਹੀਦਾ।
ਚੱਲ ਫਿਰ।
ਚਲੋ।
ਤੂੰ ਚੱਲ ਚੱਲ। ਸੋ ਇਹ ਸੀ ਸਾਡਾ ਨਾਟਕ ਭੰਡ। ਕਿਵੇਂ ਲੱਗਾ ਸਾਰਿਆਂ ਨੂੰ ਪਹਿਲਾਂ ਤਾਂ ਦੱਸੋ? ਬਹੁਤ ਵਧੀਆ। ਤਾੜੀਆਂ ਇੱਕ ਵਾਰੀ ਖੁੱਲ ਕੇ ਮਾਰੋ। ਸਾਰਾ ਧੰਨਵਾਦ ਜਿਨ੍ਹਾਂ ਨੇ ਸਾਡੇ ਲਈ ਇੰਨਾ ਟਾਈਮ ਕੱਢਿਆ। Thank you ma'am.